ਉਹ ਬੂਟ ਵੀ ਮੈਂ ਲਿਆ ਦੂੰਗਾ। ਮੈਨੂੰ ਦੱਸ ਪਹਿਲਾਂ, 50 ਤੇ 50 ਕਿੰਨੇ ਹੁੰਦੇ ਆ?
50 ਤੇ 50, 25।
ਉਹ ਬੱਲੇ ਬੱਲੇ, ਮੰਨ ਗਏ ਤੇਰੇ ਦਿਮਾਗ ਨੂੰ ਯਾਰ।
ਬਹਿ ਜਾ ਇੱਥੇ ਤੇ ਨਾਲੇ ਵੇਖ ਦਲਜੀਤ ਇਹਦਾ ਹਾਲ, ਕੀ ਹਾਲ ਇਹਨੇ ਕੱਪੜਿਆਂ ਦਾ ਬਣਾਇਆ ਵਾ।
ਭੈਣ ਜੀ, ਬਹੁਤ ਮਾੜਾ ਹੋਇਆ ਵਾ। ਹੁਣ ਤੁਸੀਂ ਇਹਨੂੰ ਸਾਂਭਣਾ ਵਾ।
ਨਹੀਂ ਨਹੀਂ ਭੈਣ ਜੀ, ਅਸੀਂ ਸਾਂਭਣਾ ਵਾ।
ਤੁਸੀਂ ਗੱਲ ਨਾਲ ਲਾ ਕੇ ਰੱਖਣਾ ਵਾ, ਹੋਰ ਇਹਦਾ ਹੁਣ ਕੌਣ ਵਾ?
ਜ਼ਿੰਮੇਵਾਰੀ ਹੁਣ ਸਾਡੇ ਸਿਰ ਤੇ ਪਈ ਆ ਤੇ ਅਸੀਂ ਨਿਭਾਉਣੀ ਆ।
ਉਹ ਤਾਂ ਭੈਣ ਜੀ ਹੁਣ ਤੁਹਾਨੂੰ ਨਿਭਾਉਣੀ ਪੈਣੀ ਆ।
ਹੈ ਵੀ ਭੋਲਾ ਜਿਹਾ ਹੀ ਵਿਚਾਰਾ, ਪਰ ਕੀ ਕਰ ਸਕਦੇ ਆ।
ਰੱਬ ਪਤਾ ਨਹੀਂ ਕਿਹੋ ਜਿਹੀ ਮਾਰ ਮਾਰਦਾ ਬੰਦੇ ਨੂੰ। ਚਲੋ ਕੋਈ ਗੱਲ ਨਹੀਂ ਹੁਣ।
ਜਦ ਇਹਦੇ ਮੂੰਹ ਵੱਲ ਵੇਖਨੀ ਆ ਨਾ, ਹੌਲ ਪੈਂਦੇ ਆ।
ਉਹ ਤਾਂ ਭੈਣ ਜੀ ਸਾਰਿਆਂ ਨੂੰ ਦਿਖਦਾ ਹੀ ਆ ਵੀ ਹੁਣ ਕੀ ਕਰੇ, ਹੁਣ ਇਹਨੂੰ ਤਾਂ ਸਾਂਭਣਾ ਪੈਣਾ ਹੀ ਆ।
ਪਤਾ ਕੀ ਜਿੰਨਾ ਮਰਜ਼ੀ ਕਰ ਲਓ, ਪਰ ਮਾਂ ਪਿਓ ਵਾਲਾ ਪਿਆਰ ਤੇ ਨਹੀਂ ਦੇ ਸਕਦੇ। ਆਪਣੇ ਵੱਲੋਂ ਤੇ ਇਹਨੂੰ ਕੋਈ ਕਮੀ ਮਹਿਸੂਸ ਨਹੀਂ ਹੋਣ ਦਿੰਦੇ।
ਨਹੀਂ, ਉਹ ਚਲੋ ਹੁਣ ਗੱਲ ਨਾਲ ਲਾਉਣਾ ਹੀ ਪੈਣਾ ਤੁਹਾਨੂੰ। ਚਲੋ ਠੀਕ ਆ ਭੈਣ ਜੀ, ਫਿਰ ਮੈਂ ਜਾਂਦੀ ਹੁਣ ਹੈਂ।
ਠੀਕ ਹੈ ਭੈਣ ਜੀ।
ਆਹੋ, ਮਾਂ ਪਿਓ ਤੋਂ ਬਗੈਰ ਕਿਹੜਾ ਹਾਲ ਆ ਬੱਚੇ ਦਾ। ਚਲੋ ਕੋਈ ਨਹੀਂ, ਸੰਭੋ ਫਿਰ। ਠੀਕ।
ਜੋਬਨ ਪੁੱਤ, ਜਾ ਦਲਜੀਤ ਹੁਣਾਂ ਨਾਲ ਖੇਡ ਤੂੰ। ਇੱਕ ਕੰਮ ਕਰਨ ਲੱਗੇ ਸੀ, ਤੁਹਾਡੇ ਕੋਲ ਉਹ ਵੀ ਨਹੀਂ ਸਵਾਦ ਦਾ ਹੋਇਆ। ਜੇ ਇਹ ਸਿਆਪਾ ਨਿਬੇੜਨਾ ਸੀਗਾ ਤਾਂ ਤਿੰਨਾਂ ਜੀਆਂ ਦਾ ਨਿਬੇੜਦੇ। ਆਹ ਫਾਹ ਸਾਡੇ ਗਲ 'ਚ ਫੇਰ ਰਹਿ ਗਿਆ ਕਿ ਨਹੀਂ? ਜੇ ਇਹ ਵੀ ਖਤਮ ਹੋ ਜਾਂਦਾ ਨਾ, ਸਾਡਾ ਰਾਹ ਸਾਫ਼ ਹੋ ਜਾਣਾ ਸੀ।
ਰਮਨ, ਤੂੰ ਚੁੱਪ ਕਰ, ਇਹਦਾ ਵੀ ਕੋਈ ਨਾ ਕੋਈ ਹੱਲ ਲੱਭ ਲੈਨੇ ਆ।
ਤੇ ਆਹ ਵੇਖ ਦੇ ਹਲ, ਦੁਪਹਿਰੇ ਹੀ ਲੱਗਾ। ਉਹ ਸ਼ਾਮ ਨੂੰ ਪੁੱਟ ਲੈਣਾ ਸੀ। ਸਿਖਰ ਦੁਪਹਿਰੇ ਲੱਗਾ ਵਾ।
ਉਹ ਤਾਏ ਨੇ ਤਾਏ ਨੇ ਆਖਿਆ, ਤਾਏ ਨੇ।
ਉਹ ਤਾਏ ਨੇ ਤਾਂ ਆਖਿਆ ਵਾ, ਤੇ ਨਾਲੇ ਆਹ ਕੱਪੜੇ ਨਾ ਮੰਮੀ ਨੇ ਉਦਾਂ ਪਾਉਣ ਨੂੰ ਦਿੱਤੇ ਸੀ, ਝੋਨੇ 'ਚ ਪਾਉਣ ਨੂੰ ਦਿੱਤੇ। ਇੱਧਰ ਆ, ਮੇਰੀ ਗੱਲ ਸੁਣ, ਉਧਰ ਛਾਵੇਂ ਆ। ਲੱਗਾ ਏ ਕੰਮ ਕਰ ਵੱਡਾ। ਇੱਧਰ ਬਹਿ, ਇੱਥੇ ਬਹਿ। ਮੇਰੀ ਗੱਲ ਸੁਣ, ਮਾੜਾ ਮਾੜਾ ਦਿਮਾਗ ਤੋਂ ਕੰਮ ਵੀ ਲੈ ਲਿਆ ਕਰ ਕਿਤੇ। ਦੁਪਹਿਰੇ ਲੱਗਾ ਵਾਂ, ਇਹ ਕੰਮ ਸ਼ਾਮ ਨੂੰ ਵੀ ਹੋ ਜਾਣਾ ਸੀ।
ਤਾਏ ਨੇ ਆਖਿਆ ਸੀ।
ਜੇ ਤਾਏ ਨੇ ਆਖ ਹੀ ਦਿੱਤਾ ਸੀ, ਸਵੇਰੇ ਕਰਕੇ ਚੱਲ ਜਾਂਦਾ। ਆ ਗਿਆ 12 ਵਜੇ ਤੋਂ। ਬੋਲਦਾ ਕਿਉਂ ਨਹੀਂ ਹੁਣ? ਨਾਲੇ ਆਹ ਕੰਮ ਕਰਕੇ ਨਾ ਤੇ ਪੱਠੇ ਕੁਤਰ ਲਈ ਆ ਗਏ। ਨਾਲੇ ਸਭ ਕੁ ਆਪਾਂ ਕਿਹਦੇ ਵਾਸਤੇ ਕਰਨ ਡੇ?
ਠੀਕ ਹੈ।
ਤੇਰੇ ਵਾਸਤੇ ਹੀ ਕਰਨ ਡੇ ਆ ਨਾ। ਉਹ ਸਮਝਦਾ ਕਿ ਨਹੀਂ?
ਆਹੋ।
ਤੇ ਕੋਈ ਗੱਲ ਨਹੀਂ, ਜੇ ਤੇਰੇ ਮਾਂ ਪਿਓ ਹੁੰਦੇ ਨਾ, ਉਹਨਾਂ ਵੀ ਇੰਨਾ ਨਹੀਂ ਕਰਨਾ ਜਿੰਨਾ ਆਪਾਂ ਕਰਨ ਡੇ ਆ। ਇਹ ਗੱਲ ਦਾ ਤੈਨੂੰ ਵੀ ਪਤਾ ਵਾ, ਠੀਕ ਆ?
ਠੀਕ ਹੈ।
ਨਾਲੇ ਇੱਕ ਗੱਲ ਹੋਰ, ਜੇ ਕੋਈ ਚਾਹੀਦਾ ਹੁੰਦਾ ਨਾ ਤੇ ਦੱਸ ਦਿਆ ਕਰ।
ਬੂਟ ਚਾਹੀਦੇ ਆ।
ਉਹ ਬੂਟ ਵੀ ਮੈਂ ਲਿਆ ਦੂੰਗਾ। ਮੈਨੂੰ ਦੱਸ ਪਹਿਲਾਂ, 50 ਤੇ 50 ਕਿੰਨੇ ਹੁੰਦੇ ਆ?
50 ਤੇ 50, 25।
ਉਹ ਬੱਲੇ ਬੱਲੇ, ਮੰਨ ਗਏ ਤੇਰੇ ਦਿਮਾਗ ਨੂੰ ਯਾਰ। ਮੈਂ ਸੋਚਦਾ ਸੀ ਇਹਨੂੰ ਤੇ ਆਉਂਦਾ ਹੀ ਕੱਖ ਨਹੀਂ ਆ, ਤੇਰਾ ਤਾਂ ਦਿਮਾਗ ਹੀ ਬਥੇਰਾ ਵਾ। ਕੋਈ ਗੱਲ ਨਹੀਂ, ਸਾਰਾ ਹਿਸਾਬ ਕਿਤਾਬ ਨਾ ਹੁਣ ਤੇਰੇ ਕੋਲ ਕਰਾਵਾਂ ਕਰਾਂਗੇ।
ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਆਇਆ ਕੰਮ ਕਰਕੇ ਫਿਰ, ਠੀਕ ਹੈ ਨਾ?
ਠੀਕ ਹੈ।
ਸ਼ਾਮ ਨੂੰ ਜਾ ਕੇ ਨਾ ਤੇ ਬੂਟ ਲੈ ਆਉਨੇ ਆ।
ਠੀਕ ਹੈ।
ਆਹ ਕੰਮ ਕਰਕੇ ਪੱਠੇ ਕੁਤਰ ਵੀ।
ਠੀਕ ਹੈ।
ਠੀਕ ਆ।
ਜੋਤ ਕਿੱਥੇ ਆ?
ਜੋਤ ਵੀ ਇੱਥੇ ਆ, ਮਾਰਦੀ ਆਵਾਜ਼ ਉਹਨੂੰ।
ਬੁਲਾ ਉਹਨੂੰ।
ਜੋਤ, ਗੱਲ ਸੁਣ ਪੁੱਤ।
ਹਾਂਜੀ, ਮੈਂ ਆਵਾਜ਼ਾਂ ਮਾਰਨ ਦੇ।
ਮੇਰਾ ਪੁੱਤ, ਗੱਲ ਸੁਣ।
ਹਾਂਜੀ।
ਜੋਤ, ਪੜ੍ਹਾਈ ਕਿੱਦਾਂ ਚੱਲਣ ਦੀ ਤੇਰੀ?
ਹਾਂਜੀ ਡੈਡੀ ਜੀ, ਵਧੀਆ ਚੱਲਣ ਦੀ ਆ। ਅੱਜ ਛੁੱਟੀ ਹੀ ਕਾਲਜ ਤੋਂ ਤੇ ਹੁਣ ਕੱਲ ਜਾਣਾ ਆ।
ਮੈਂ ਤੈਨੂੰ ਇਹ ਕਹਿਣਾ ਸੀਗਾ ਕਿ ਪੜ੍ਹਾਈ ਦੇ ਨਾਲ ਨਾਲ ਨਾ ਕੋਈ ਕਲਾਸਾਂ ਕੋਚਿੰਗ ਦੀਆਂ ਵੀ ਲਾ ਲਾ, ਤੇ ਕੱਲ੍ਹ ਨੂੰ ਜੇ ਨੌਕਰੀ ਕਰਨੀ ਪਈ ਕੋਈ ਤੇ ਥੋੜ੍ਹੀ ਜਿਹੀ ਨਾ ਤੈਨੂੰ ਸੌਖ ਹੋ ਜੂਗੀ। ਜੇ ਤੇ ਤੇਰਾ ਕੋਈ ਇਰਾਦਾ ਨਾ ਬਾਹਰ ਜਾਣ ਦਾ, ਤੇ ਉਹਦੇ ਵਾਸਤੇ ਵੀ ਤਿਆਰੀ ਕਰ ਲਾ, ਤੈਨੂੰ ਸੌਖਾ ਹੋ ਜੂ ਉਹ ਵੀ, ਕਲਾਸਾਂ ਉਹਦੀਆਂ ਵੀ ਲਾ ਲਈ।
ਮੈਂ ਤਾਂ ਕਹਿਣ ਡਈ ਆ ਵੀ ਇਦਾਂ ਹੁਣ ਚਲੋ ਵਿੱਚੋਂ ਟਾਈਮ ਕੱਢ ਕੇ ਨਾ ਫ੍ਰੀ ਹੁੰਦੀ ਜਦੋਂ, ਤੇ ਨਾਲ ਨਾਲ ਨਾ ਇੱਧਰ ਵੀ ਲਾ ਲੈ ਕਲਾਸਾਂ, ਵਧੀਆ ਆ। ਸੈਕੰਡ ਆਪਸ਼ਨ ਰੱਖਣੀ ਚਾਹੀਦੀ ਆ ਬੱਚੇ ਨੂੰ। ਜੇ ਇੱਧਰ ਕੋਰਸ ਕਰਨਾ ਹੋਊਗਾ ਇਹ ਕਰ ਲੂਗੀ, ਤੇ ਜੇ ਉੱਧਰ ਕੰਮ ਬਣਦਾ ਹੋਊਗਾ ਤਾਂ ਇਹਨੂੰ ਬਾਹਰ ਭੇਜ ਦਾਂਗੇ।
ਉਹ ਨਹੀਂ ਮੰਮਾ, ਇਹ ਕਿੱਦਾਂ ਦੀਆਂ ਗੱਲਾਂ ਡੇ ਤੁਸੀਂ ਕਰਨ? ਵੀਰ ਜੀ ਨੂੰ ਤੇ ਤੁਸੀਂ ਇੱਥੇ ਰੱਖਿਆ ਆ ਵੀ ਉਹ ਘਰ ਦੇ ਕੰਮਕਾਰ ਵੇਖੂਗਾ, ਆਪਣਾ ਕਾਰੋਬਾਰ ਵੇਖੂਗਾ, ਤੇ ਮੈਨੂੰ ਤੁਸੀਂ ਬਾਹਰ ਭੇਜਣ ਡੇ ਜੀ। ਮੈਂ ਤੇ ਇੱਥੇ ਹੀ ਪੜ੍ਹਨਾ ਆ ਤੇ ਇੱਥੇ ਜੋਬ ਵਾਸਤੇ ਟਰਾਈ ਕਰੂੰਗੀ। ਜੇ ਮਿਲ ਗਈ ਤਾਂ ਵੀ ਠੀਕ ਵਾ, ਨਹੀਂ ਤੇ ਮੇਰੇ ਕੋਲ ਪੜ੍ਹਾਈ ਤੇ ਹੈਗੀ ਆ।
ਚੱਲ ਪੁੱਤ, ਅਸੀਂ ਤੇਰੀ ਸਲਾਹ ਪੁੱਛੀ ਆ, ਅਸੀਂ ਬਾਹਰ ਕੋ ਭੇਜਣਾ ਆ? ਅਸੀਂ ਤੇ ਚਾਹੁੰਦੇ ਆ ਵੀ ਧੀ ਸਾਡੀ ਵੀ ਸਾਡੇ ਕੋਲ ਹੀ ਰਵੇ। ਮੈਂ ਤਾਂ ਨਾ ਜਿੱਦਾਂ ਦਾ ਅੱਜ ਕੱਲ੍ਹ ਸਮਾਂ ਨਾ, ਉਸ ਹਿਸਾਬ ਨਾਲ ਗੱਲ ਕੀਤੀ ਸੀ। ਤੇਰੀਆਂ ਸਹੇਲੀਆਂ ਵੀ ਡਈਆਂ ਤਿਆਰੀ ਕਰਨ, ਦੱਸਿਆ ਤਾਂ ਹੈਗਾ ਸੀ। ਤੇ ਮੈਂ ਕਿਹਾ ਇਹ ਨਾ ਹੋਵੇ ਵੀ ਮੇਰੀ ਧੀ ਦੀ ਰੀਝ ਹੀ ਪੂਰੀ ਨਾ ਹੋਵੇ। ਮੈਂ ਤਾਂ ਇਸ ਕਰਕੇ ਗੱਲ ਕੀਤੀ ਆ। ਬਾਕੀ ਤੇਰੀ ਸਲਾਹ ਜਿੱਦਾਂ ਨਾ ਤੂੰ ਉਦਾਂ ਹੀ ਕਰ ਲਾ। ਜੇ ਤੂੰ ਪੜ੍ਹਨਾ ਚਾਹੁੰਦੀ ਆ ਤੇ ਪੜ੍ਹ ਲਾ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਸਹਿਮਤ ਹੀ ਆ।
ਹਾਂਜੀ।
ਉਹ ਗੱਲ ਸੁਣ, ਉਹ ਕੁੜੀ ਸਿਆਣੀ ਆ, ਠੀਕ ਆ ਨਾ? ਆਪੇ ਸੋਚ ਲੂਗੀ, ਤੂੰ ਟੈਨਸ਼ਨ ਨਾ ਲੈ, ਉਹਨੂੰ ਪਤਾ ਸਾਰਾ।
ਉਹ ਤੁਹਾਡੀ ਨਾ ਪਿਓ ਧੀ ਦੀ ਗੱਲ ਤੇ ਇੱਕੋ ਹੀ ਆ। ਮੈਂ ਇਹਦੇ ਵਿੱਚ ਕਿਤੇ ਮਾੜਾ ਮੋਟਾ ਹੰਗਾਰਾ ਹੀ ਭਰਦੀ ਆ। ਤੁਸੀਂ ਆਪਣੀ ਸਲਾਹ ਨਾਲ ਹੀ ਚੱਲਦੇ ਦੋਵੇਂ ਜਣੇ।
ਜੋਤ, ਤੂੰ ਕਰ ਲੈ ਆਪਣਾ ਕੰਮ ਜਿਹੜਾ ਕਰਨ ਲਈ।
ਹਾਂਜੀ ਡੈਡੀ ਜੀ।
ਗੱਲ ਸੁਣੋ ਮੇਰੀ, ਮੈਂ ਤੇ ਜੋਤ ਨਾਲ ਤਾਂ ਗੱਲ ਕਰਨ ਡਈ, ਜਦੋਂ ਧੀ ਪੁੱਤ ਸਿਆਣਾ ਹੋ ਜਾਏ ਨਾ ਤੇ ਮਾਂ ਨੂੰ ਨਾ ਸਹੇਲੀ ਬਣ ਜਾਣਾ ਚਾਹੀਦਾ ਧੀ ਦੀ, ਤੇ ਪਿਓ ਨੂੰ ਉਹਦਾ ਦੋਸਤ। ਇਹ ਆ ਕਿ ਬੱਚੇ ਕੋਈ ਗੱਲ ਲੁਕਾਉਂਦੇ ਨਹੀਂਗੇ, ਸਾਰੀ ਗੱਲ ਦੱਸਦੇ ਆ। ਮੈਂ ਕਿਹਾ ਇਹਦੇ ਮਨ 'ਚ ਨਾ ਹੋਵੇ ਵੀ ਖਰੇ ਮਾਂ ਪਿਓ ਮੇਰੇ ਤੋਂ ਪੈਸੇ ਲਾਉਣ ਤੋਂ ਜਿਹੜੇ ਨਾ ਉਹ ਕੰਨੀ ਕਤਰਾਉਂਦੇ ਆ। ਮੈਂ ਕਿਹਾ ਜੇ ਤੇਰਾ ਕਰਦਾ ਨਾ ਦਿਲ ਵੀ ਬਾਹਰ ਜਾਣਾ ਹੈ ਤੇ ਤੈਨੂੰ ਭੇਜ ਵੀ ਦੇਵਾਂਗੇ, ਕੋਈ ਗੱਲ ਨਹੀਂ। ਉਹ ਇਸ ਕਰਕੇ ਪੁੱਛਿਆ ਸੀ ਮੈਂ। ਬਾਕੀ ਨਾ ਕੁੜੀ ਮੇਰੀ ਬੜੀ ਸਿਆਣੀ ਆ, ਪੜ੍ਹਨ ਲਿਖਣ 'ਚ ਹੁਸ਼ਿਆਰ ਆ, ਇਹਨੂੰ ਨੌਕਰੀ ਵੇਖੋ ਇੱਥੇ ਮਿਲ ਜਾਣੀ ਆ।
ਉਹ ਚੱਲ ਅਸੀਂ ਤੇ ਕਹਿਣਾ ਹੀ ਆ ਨਾ, ਠੀਕ ਆ, ਵਧੀਆ ਗੱਲ, ਆਪੇ ਸੋਚੂਗੀ, ਕੋਈ ਗੱਲ ਨਹੀਂ, ਹੋ ਜਾਣਾ ਸਾਰਾ ਕੁਛ।
ਉਹ ਪੁੱਛਿਆ ਚੰਗਾ ਹੁੰਦਾ ਆ, ਬੱਚਿਆਂ ਦੀ ਸਲਾਹ ਲੈ ਕੇ ਤੁਰਨਾ ਚਾਹੀਦਾ ਮਾਂ ਪਿਓ ਨੂੰ। ਮੈਂ ਸਮਾਂ ਵੇਖ ਲਾ ਬਦਲਦਾ, ਟਾਈਮ ਨਹੀਂ ਲੱਗਦਾ। ਨਿੱਕੇ ਨਿੱਕੇ ਨਿਆਣੇ ਸੀ, ਹੁਣ ਵੱਡੇ ਹੋ ਗਏ ਆ, ਪੜ੍ਹਨ ਲਿਖਣ ਲੱਗ ਗਏ ਆ, ਤੇ ਕੱਲ ਨੂੰ ਵਿਆਹੇ ਵੀ ਜਾਣੇ ਆ।
ਚੱਲ ਇਹ ਤਾਂ ਸਮੇਂ ਦੇ ਨਾਲ ਹੀ ਆ, ਤੇ ਨਾਲੇ ਇਹ ਸਮੇਂ ਦੀਆਂ ਰੀਤਾਂ ਵਾ, ਠੀਕ ਆ ਨਾ? ਜਿੱਦਾਂ ਜਿੱਦਾਂ ਹੋਵੇ ਉੱਦਾਂ ਦਾ ਬਦਲਦੇ ਰਹਿਣਾ ਚਾਹੀਦਾ ਨਾਲ, ਠੀਕ ਆ ਨਾ? ਇਹ ਸਾਰਾ ਕੁਛ ਕਰਨਾ ਹੀ ਪੈਣਾ।
ਵੀਰ ਨੇ ਬੂਟ ਲੈ ਕੇ ਦੇਣੇ ਅੱਜ ਮੈਨੂੰ, ਸੋਹਣੇ ਬੂਟ ਲੈਣੇ ਆ। ਉਹਨੂੰ ਕਹਿਣਾ ਵਧੀਆ ਜਿਹੇ ਬੂਟ ਦਈ ਮੈਨੂੰ ਲੈ ਕੇ। ਬੜਾ ਕਰਦਾ ਵਾ ਮੇਰੇ ਨਾਲ, ਇੰਨਾ ਤੇ ਸਗੇ ਨਹੀਂ ਕਰਦੇ, ਫਿਰ ਵੀ ਸ਼ਰੀਕਾ ਹੋ ਕੇ ਕਰਦੇ ਨੇ ਮੇਰੇ ਨਾਲ। ਆਹ ਬੂਟ ਵੀ ਨਾ ਪੁਰਾਣੇ ਹੋ ਗਏ, ਟੁੱਟ ਗਏ ਸਾਰੇ। ਹੁਣ ਨਾ ਇਹ ਸੁੱਟ ਦੇਣਾ ਵਾ ਤੇ ਅੱਜ ਵੀਰ ਨੇ ਲੈ ਤੇ ਦੇਣੇ ਆ ਨਵੇਂ, ਉਹ ਪਾ ਕੇ ਨਾ ਫਿਰ ਜਾਊਂਗਾ ਪੈਲੀਆਂ 'ਚ। ਵੀਰ ਕਹਿੰਦਾ ਸੀ ਰੋਟੀ ਵੀ ਖਾਈ ਜਾਈ, ਇੱਦਾਂ ਕਰਨਾ ਰੋਟੀ ਖਾ ਹੀ ਆਉਣਾ, ਫਿਰ ਘੜੀ ਲੰਮੇ ਪੈ ਜਾਊਂਗਾ ਆ ਕੇ।
ਵੇ ਦਲਜੀਤ, ਤੂੰ ਸਿਰ ਸੁੱਟ ਕੇ ਪੈ ਗਿਆ ਵਾ, ਕੀ ਗੱਲ ਹੋਈ ਆ?
ਕੁਝ ਨਹੀਂ ਹੋਣਾ ਕੀ ਮੰਮੀ, ਬਾਹਰੋਂ ਆਇਆ ਸੀ, ਧੁੱਪ ਬੜੀ ਬਾਹਰ।
ਨਾਲੇ ਮੈਂ ਨਾ ਤੈਨੂੰ ਘੱਲਿਆ ਸੀ ਜੋਬਨ ਵੱਲ, ਵੇਖ ਕੇ ਆਉਣਾ ਸੀ ਕੰਮ ਧੰਦਾ ਕਰਨ ਡਿਆ ਵਾ।
ਉਹ ਕਰਨ ਡਿਆ ਮੰਮੀ, ਦੁਪਹਿਰੇ ਲੱਗਾ ਵਾ।
ਚੱਲ ਚੰਗਾ, ਫਿਰ ਕੀ ਆ।
ਕੱਖ ਚੁਗਣ ਡਿਆ ਝੋਨੇ ਚੋਂ।
ਰੋਟੀ ਖਾਣੀ ਸੌਖੀ ਆ?
ਮੇਰਾ ਕੁੜਤਾ ਪਜਾਮਾ ਤੁਸੀਂ ਦਿੱਤਾ ਵਾ, ਉਹ ਸਾਰਾ ਹੀ ਗੰਦਾ ਕੀਤਾ ਉਹਨੇ।
ਹਾਏ ਹਾਏ ਮੇਰੀ ਇਹ ਕਿਸਮਤ ਤੇ, ਮੈਂ ਧੋਣਾ ਕਿੱਦਾਂ ਵਾ? ਉਹਨੂੰ ਨੀ ਦਿਖਦਾ, ਨਿੱਕਰ ਨੁੱਕਰ ਪਾ ਕੇ ਤੇ ਫੇਰ ਝੋਨੇ ਚ ਵੜਾਂ।
ਅੱਗੇ ਤੇ ਉਹ ਪਾ ਕੇ ਜਾਂਦਾ ਹੁੰਦਾ ਸੀ, ਤੁਸੀਂ ਪਤਾ ਨਹੀਂ ਕਿਉਂ ਫਰਾਤਾ ਵਾ।
ਵੇ ਮੈਂ ਕਿੱਥੇ ਫੜਾਇਆ ਵਾ? ਉਹਨੇ ਤੇ ਚਿੱਟਾ ਕੁੜਤਾ ਪਜਾਮਾ ਪਾਇਆ ਸੀ, ਮੈਂ ਸੋਚਿਆ ਘਰ ਦੇ ਕੰਮ ਹੀ ਕਰਨੇ ਹੋਣੇ ਆ। ਮੈਨੂੰ ਕੀ ਪਤਾ ਸੀ ਇਹਨੇ ਬੰਬੀ ਤੇ ਚਲ ਜਾਣਾ ਵਾ। ਇਹਨੂੰ ਨਹੀਂ ਪਤਾ ਲੱਗਦਾ ਨਿੱਕਰ ਨੱਕਰ ਪਾ ਕੇ ਤੇ ਫੇਰ ਮੈਂ ਜਾਵਾਂ। ਉਹਨੂੰ ਨਹੀਂ ਪਤਾ ਵੀ ਝੋਨੇ ਵਿੱਚ ਇਦਾਂ ਦੇ ਕੱਪੜੇ ਪਾਈਦੇ ਆ। ਉਹੀ ਦਿਮਾਗ ਖਰਾਬ ਹੋ ਗਿਆ ਉਹਦਾ ਤੇ।
ਉਹ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵਾ, ਉਹ ਦਿਮਾਗ ਖਰਾਬ ਵਾ। ਨਾਲੇ ਉਹਦੀ ਇੱਕ ਗੱਲ ਹੋਰ ਸੁਣ ਲਓ।
ਵੇ ਹੁਣ ਕਿਹੜੀ ਗੱਲ ਸੁਣਾਉਣੀ ਆ ਤੂੰ?
ਉਹ ਗੱਲ ਮੰਮੀ ਕੀ ਸੁਣਾਉਣੀ ਆ, ਨਵੇਂ ਬੂਟ ਮੰਗਦਾ ਹੀ ਉਹ, ਕਹਿੰਦਾ ਨਵੇਂ ਬੂਟ ਲੈ ਕੇ ਦਿਓ। ਫਿਰ ਮੈਂ ਹਾਂ ਕਰਤੀ ਸੀ, ਮੈਂ ਸ਼ਾਮ ਨੂੰ ਜਾ ਕੇ ਨਾ ਤੈਨੂੰ ਮੈਂ ਲੈ ਦੂੰਗਾ।
ਵੇ ਨਵੇਂ ਬੂਟ ਪਾ ਕੇ ਇਹਨੇ ਕੁੜਮਾਂ ਦੇ ਜਾਣਾ ਵਾ? ਕਰਨਾ ਤਾਂ ਉੱਥੇ ਪੈਲੀਆਂ ਵਿੱਚ ਕੰਮ ਵਾ। ਤੇਰੇ ਬਥੇਰੇ ਜੋੜੇ ਪਏ ਆ, ਮੈਂ ਸਾਫ਼ ਸੂਫ ਕਰਕੇ ਨਾ ਡੱਬੇ 'ਚ ਪਾ ਦਿੰਨੀ ਆ, ਉਹ ਫੜਾ ਦੀ। ਉਹਨੂੰ ਬੜਾ ਪਤਾ ਲੱਗਣ ਡਿਆ ਵਾ ਨਵੇਂ ਆ ਕਿ ਪੁਰਾਣੇ ਆ। ਅੱਗੇ ਕਿਹੜੇ ਨਵੇਂ ਹੀ ਪਾਉਂਦਾ ਰਿਹਾ ਵਾ ਉਹ।
ਸਹੀ ਗੱਲ ਹੈ ਮੰਮੀ, ਹੋਰ ਨਵੇਂ ਕੋ ਲਿਆ ਕੇ ਦੇਣੇ ਇਹਨੂੰ? ਉਹੀ ਬੂਟ ਨਾ ਮੇਰੇ ਚਿੱਟੇ ਜਿਹੇ ਬੂਟ ਇੱਕ ਹੈਗੇ ਆ, ਉਹ ਮਾੜੇ ਧੋ ਕੇ ਨਾ ਤੇ ਪੈਕ ਕਰਕੇ ਫੜਾ ਦਾਂਗੇ, ਕਹਿੰਦਾ ਨਵੇਂ ਲੈ ਕੇ ਆਏ ਆ।
ਚੱਲ ਕੋਈ ਗੱਲ ਨਹੀਂ, ਬੂਟ ਤੇ ਮੈਂ ਧੋ ਧਾ ਕੇ ਡੱਬੇ 'ਚ ਪਾ ਦਿੰਨੀ ਆ। ਰੋਟੀ ਲਿਆਵਾਂ ਤੇਰੇ ਵਾਸਤੇ? ਰੋਟੀ ਖਾ ਲਾ।
ਮੰਮੀ, ਮੈਂ ਉਹਨੂੰ ਵੀ ਕਹਿ ਕੇ ਆਇਆ ਸੀ ਵੀ ਆ ਕੇ ਰੋਟੀ ਖਾ ਲਾ, ਜਦੋਂ ਆਉਂਦਾ ਵਾ ਨਾ ਫਿਰ ਖਾ ਲੈਂਦੇ ਆ।
ਤੂੰ ਉਹਨੂੰ ਉਡੀਕਦਾ ਰਹੇਂਗਾ? ਜੇ ਘੰਟਾ ਨਾ ਆਊਗਾ ਤੇ ਤੂੰ ਭੁੱਖਾ ਰਹੇਂਗਾ ਓਨਾ ਚਿਰ?
ਉਹ ਕੋਈ ਗੱਲ ਨਹੀਂ, ਹੁਣ ਮੈਂ ਕਿਹਾ ਸੀ ਉਹਨੂੰ ਵੀ ਇਕੱਠੇ ਹੀ ਖਾ ਲਾਂਗੇ।
ਤਾਈ ਜੀ।
ਓਨਾ ਚਿਰ ਨੂੰ ਕੀ ਪਤਾ ਆਈ ਜਾਵੇ।
ਉਹ ਆ ਹੀ ਗਿਆ ਮੇਰੇ ਹਿਸਾਬ ਨਾਲ।
ਲੈ ਚੱਲ ਬਾਲ ਇੱਥੇ ਲਾਗੇ, ਮੈਂ ਲਿਆਈ ਆ ਫਿਰ ਰੋਟੀ।
ਲੈ ਆਇਓ ਉਹਦੇ ਲਈ ਫਿਰ ਹੁਣ।
ਚੰਗਾ ਵੇ ਆ ਗਿਆ ਵਾਂ। ਪਹਿਲਾਂ ਤਾਂ ਮੈਨੂੰ ਇਹ ਦੱਸ ਹਾਂ, ਆ ਚਿੱਟਾ ਸੂਟ ਮੈਂ ਦਿੱਤਾ ਸੀ, ਕਿਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਬੰਦਾ ਫੇਰ ਪਾ ਲੈਂਦਾ ਵਾ, ਜਾਂ ਕਿਤੇ ਅੱਡੇ ਉੱਡੇ ਤੇ ਜਾਵੇ ਫੇਰ ਪਾ ਲੈਂਦਾ। ਤੈਨੂੰ ਨਹੀਂ ਪਤਾ ਲੱਗਦਾ ਵੀ ਬਾਹਰ ਪੈਲੀਆਂ ਦਾ ਤੇ ਕੰਮ ਕਰਨਾ ਵਾ ਤੇ ਮੈਂ ਹੋਰ ਕੋਈ ਸੂਟ ਪਾ ਲਾਂ? ਆ ਹੁਣ ਕਿੱਦਾਂ ਨਿਖਰਨਾ ਵਾ? ਮੇਰੇ ਕੋਲ ਨਹੀਂ ਧੁੱਪਦੇ, ਆਪੇ ਧੋ ਲਈ।
ਕੋਈ ਨਹੀਂ, ਮੈਂ ਉਦਾਂ ਪਾ ਗਿਆ ਸੀ, ਮੈਂ ਕਿਹਾ ਚੱਲ ਉੱਥੇ ਚੱਲ ਜਾਣਾ ਵਾ। ਪਾ ਕੇ ਤੇ ਮੈਂ ਬੰਬੀ ਤੇ ਗਿਆ ਸੀ ਉਦਾਂ ਹੀ, ਤੇ ਉਹ ਅੱਗੇ ਘਾਹ ਬੜਾ ਹੋਇਆ ਸੀ ਪੈਲੀ 'ਚ ਤੇ ਮੈਂ ਕਿਹਾ ਚੱਲ ਵੱਢ ਦਿੰਦਾ ਵਾ। ਕੋਈ ਨਹੀਂ, ਮੈਂ ਧੋ ਦਾਂਗਾ, ਕੋਈ ਗੱਲ ਨਹੀਂ।
ਨਾਲੇ ਮੈਨੂੰ ਦੱਸ, ਨੰਗੇ ਪੈਰੀਂ ਤੁਰਨ ਡਿਆ ਵਾ, ਤੇਰੀ ਚੱਪਲ ਕਿੱਥੇ ਗਈ ਆ? ਦਿਨ ਕਿੱਦਾਂ ਦੇ ਚੱਲਣ ਡਏ ਆ, ਕੋਈ ਸੱਪ ਸਪੋਲ ਗਿਆ ਹੀ ਨਿਕਲ ਆਉਂਦਾ ਵਾ।
ਉਹ ਚੱਪਲ ਹੈ ਨਹੀਂ ਤੇ ਉਹ ਵੱਡਾ ਕਹਿਣ ਰਿਹਾ, ਕਹਿੰਦਾ ਬੂਟ ਲਿਆ ਦਿੰਦਾ ਵਾ, ਤੇ ਫਿਰ ਮੈਂ ਕਿਹਾ ਚੱਪਲ ਵੀ ਲਿਆਉਂਗਾ ਨਾਲ ਹੀ ਅੱਜ।
ਚੱਲ ਠੀਕ ਆ, ਆ ਜਾ ਫਿਰ ਰੋਟੀ ਖਾ ਲਾ।
ਕੱਪੜੇ ਪਾ ਕੇ ਮੈਨੂੰ ਜਾਣਾ ਨਹੀਂ ਚਾਹੀਦਾ। ਤਾਈ ਵਿਚਾਰੀ ਇੰਨਾ ਕਰਦੀ ਆ ਤੇ ਵੇਖ ਲੈ ਹੁਣ ਗੰਦੇ ਕੱਪੜੇ ਧੋਣੇ ਪੈਣੇ ਆ। ਆਪ ਹੀ ਧੋ ਦੂੰਗਾ, ਲਾਹ ਕੇ ਦਊਂਗਾ ਨਹੀਂ ਇਹਨਾਂ ਨੂੰ।
ਸੰਦੀਪ।
ਆ ਜਾਓ ਮੰਮੀ।
ਪੁੱਤ, ਦਾਲ ਗਰਮ ਕਰਨੀ ਸੀ।
ਮੰਮੀ, ਕੀਤੀ ਆ, ਬਸ ਲੱਗੀ ਸੀ ਮੈਂ ਰੋਟੀ ਪਾਉਣ।
ਏਦਾਂ ਕਰ, ਦਲਜੀਤ ਵੀ ਬੰਬੀ ਤੋਂ ਆਇਆ, ਉਹਨੇ ਵੀ ਰੋਟੀ ਖਾਣੀ ਆ।
ਠੀਕ ਆ।
ਤੇ ਉਹ ਜੋਬਨ ਵੀ ਆ ਗਿਆ ਵਾ, ਉਹਦੇ ਵਾਸਤੇ ਵੀ ਪਾ ਦੀ।
ਕੋਈ ਗੱਲ ਨਹੀਂ, ਮੈਂ ਦੋਵਾਂ ਵਾਸਤੇ ਪਾ ਦਿੰਦੀ ਆ ਰੋਟੀ।
ਆਹੋ, ਪਾ ਕੇ ਤੇ ਮੈਨੂੰ ਆਵਾਜ਼ ਦੇ ਦੀ।
ਤੁਸੀਂ ਖਾਣੀ ਤੇ ਦੱਸ ਦਿਓ ਮੈਨੂੰ, ਮੈਂ ਲਿਆ ਦਿੰਦੀ।
ਚੱਲ ਉਹਨਾਂ ਨੂੰ ਤਾਂ ਫੜਾਓ ਪਹਿਲਾਂ, ਉਹ ਖਾ ਲੈਣ, ਉਹਨਾਂ ਕੰਮ ਧੰਦੇ ਜਾਣਾ ਫੇਰ।
ਚਲੋ ਠੀਕ ਆ ਮੰਮੀ।
ਬਹਿ ਜਾ ਇੱਥੇ ਤੇ ਨਾਲੇ ਵੇਖ ਦਲਜੀਤ ਇਹਦਾ ਹਾਲ, ਕੀ ਹਾਲ ਇਹਨੇ ਕੱਪੜਿਆਂ ਦਾ ਬਣਾਇਆ ਵਾ। ਕਿੱਦਾਂ ਮੈਂ ਧੋਣੇ ਆ, ਮੇਰੇ ਤਾਂ ਹੱਥ ਰਹਿ ਜਾਣੇ ਆ।
ਉਹ ਕੋਈ ਗੱਲ ਨਹੀਂ ਤਾਈ, ਮੈਂ ਧੋ ਦੂੰਗਾ, ਕੋਈ ਗੱਲ ਨਹੀਂ।
ਤਾਂ ਮੁੜ ਕੇ ਨੀ ਕਿਤੇ ਜਾਣਾ ਹੋਣਾ, ਕੀ ਪਾ ਕੇ ਜਾਵੇਂਗਾ?
ਮੈਂ ਤੈਨੂੰ ਕਿਹਾ ਸੀ ਦੂਜੇ ਕੱਪੜੇ ਪਾ ਕੇ ਚੱਲ ਜਾਂਦਾ, ਇਹ ਉਹ ਕੱਪੜੇ ਪਾ ਕੇ ਚੱਲ ਗਿਆ ਫਿਰ।
ਉਹ ਕੋਈ ਗੱਲ ਨਹੀਂ ਭਾ, ਮੈਂ ਧੋ ਦੂੰਗਾ, ਤੈਨੂੰ ਕਹਿ ਤੇ ਡਿਆ ਵਾਂ। ਕਿਉਂ ਟੈਨਸ਼ਨ ਲੈਣ ਡੇ ਤੁਸੀਂ?
ਟੈਨਸ਼ਨ ਕਾਹਦੀ ਆ? ਮੁੜ ਕੇ ਤੰਗੀ ਦੇਣੀ ਆ ਵੀ ਕੱਪੜੇ ਸਵਾ ਕੇ ਦਿਓ ਮੈਨੂੰ। ਦਲਜੀਤ, ਇਹਦਾ ਤਾਂ ਉਦਾਂ ਹੀ ਦਿਮਾਗ ਖਰਾਬ ਹੋ ਗਿਆ ਵਾ। ਲੈ ਖਾ ਪੁੱਤ ਰੋਟੀ ਤੂੰ। ਪਾਣੀ ਠਹਿਰ ਜਾ, ਮੈਂ ਤੈਨੂੰ ਦਵਾਈ ਲਿਆ ਕੇ ਦਵਾਂ ਪਹਿਲਾਂ, ਦਵਾਈ ਵੀ ਨਾਲ ਹੀ ਖਾ ਲਾ।
ਆ ਲੈ, ਖਾ ਲਾ। ਵੇ ਆ ਫੜ, ਆ ਵੀ ਭਾਂਡੇ ਲੈ ਜਾ, ਉੱਥੇ ਰੱਖ ਦੀ। ਆ ਦਵਾਈ ਵਾਲਾ ਵੀ ਕੰਮ ਚੰਗਾ ਹੀ ਓ, ਜਿਹੜਾ ਇਹਨੂੰ ਕੁਛ ਪਤਾ ਨਹੀਂ ਲੱਗਦਾ।
ਮੰਮੀ, ਦਵਾਈ ਦਾ ਅਸਰ ਹੋਣ ਡਿਆ ਵਾ।
ਅੱਛਾ।
ਉੱਥੇ ਬੈਠਾ ਸੀ ਨਾ, ਮੈਨੂੰ ਪੁੱਛਣ ਡਿਆ ਵੈਸੇ ਹੀ, ਮੈਂ 50 ਦੇ 50 ਕਿੰਨੇ ਹੁੰਦੇ ਆ? ਕਹਿੰਦਾ 25।
ਅੱਛਾ, ਇਹਦਾ ਮਤਲਬ ਵੀ ਦਵਾਈ ਨੇ ਅਸਰ ਕਰਨਾ ਸ਼ੁਰੂ ਕਰਤਾ ਵਾ।
ਹੋਰ ਕੀ ਆ, ਫਿਰ ਮੈਂ ਤਾਂ ਹੋਰ ਸਤਾਇਆ। ਮੈਂ ਇਹਨੂੰ ਕਿਹਾ ਕੋਈ ਗੱਲ ਨਹੀਂ, ਘਰ ਦਾ ਨਾ ਸਾਰਾ ਹਿਸਾਬ ਤੇਰੇ ਕੋਲ ਕਰਾਵਾਂ ਕਰਾਂਗੇ।
ਬਸ ਬਸ, ਏਦਾਂ ਪੰਪ ਦੇ ਕੇ ਹੀ ਰੱਖ ਇਹਨੂੰ।
ਨਹੀਂ, ਖੁਸ਼ ਹੋ ਗਿਆ ਸੀ ਜਦੋਂ ਮੈਂ ਕਿਹਾ ਸੀ ਨਾ ਤੈਨੂੰ ਅੱਜ ਨਵੇਂ ਬੂਟ ਲੈ ਕੇ ਦੇਣੇ ਆ।
ਬੂਟ ਮੈਂ ਪਾ ਦਿੰਨੀ ਆ, ਸ਼ਾਮਾਂ ਜੀਆਂ ਨੂੰ ਜਾਵੀਂ ਤੇ ਕਹੀਂ ਵੀ ਤੈਨੂੰ ਤੇ ਮੈਂ ਤਾਂ ਨਹੀਂ ਖੜਿਆ ਵੀ ਹਨੇਰਾ ਹੋ ਗਿਆ ਸੀ, ਵੀ ਦਵਾਈ ਦੂਈ ਤੂੰ ਖਾਨਾ ਵਾ, ਕਿਤੇ ਡਿੱਗ ਡੁੱਗ ਨਾ ਪਵੇਂ। ਤੇ ਬੂਟ ਮੈਂ ਆਪ ਹੀ ਜਾ ਕੇ ਲੈ ਆਇਆ ਹਾਂ। ਇੰਨੇ ਇੰਨੇ 'ਚ ਹੀ ਨਾ ਖੁਸ਼ ਹੋ ਜਾਣਾ ਬੂਟ ਵੇਖ ਕੇ, ਵੇਖ ਲਈ।
ਚਲੋ ਕੋਈ ਗੱਲ ਨਹੀਂ, ਸ਼ਾਮਾਂ ਨੂੰ ਜਾ ਕੇ ਨਾ ਮੈਂ ਬੂਟ ਫੜਾਵਾਂਗਾ ਇਹਨੂੰ।
ਤੇ ਮੇਰੇ ਦਿਮਾਗ 'ਚ ਤਾਂ ਗੱਲ ਨਿਕਲ ਹੀ ਗਈ ਆ। ਉਹ ਤੇ ਚੱਪਲ ਵੀ ਨਵੀਂ ਲੱਭਣ ਡਿਆ ਵਾ, ਨੰਗੇ ਪੈਰੀਂ ਤੁਰਿਆ ਆਉਣ ਡਿਆ ਸੀ।
ਹਾਂਜੀ।
ਤੇ ਮੈਂ ਕਿਹਾ ਤੇਰੀ ਚੱਪਲ ਕਿੱਥੇ ਆ? ਇਹ ਤਾਈ ਜੀ, ਵੀਰ ਕਹਿਣ ਡਿਆ ਸੀਗਾ ਵੀ ਕੋਈ ਨਹੀਂ, ਸ਼ਾਮਾਂ ਨੂੰ ਜਾ ਕੇ ਤੇ ਨਾਲ ਹੀ ਚੱਪਲ ਲੈ ਆਵਾਂਗੇ ਤੇ ਨਾਲ ਹੀ ਬੂਟ ਲੈ ਆਵਾਂਗੇ। ਤੇ ਹੁਣ ਚੱਪਲ ਇੱਥੋਂ ਫੜ ਲਾ 50 ਰੁਪਈਆਂ ਵਾਲੀ।
ਉਹੀ ਤਾਂ ਮੈਂ ਕਹਿਣ ਡਿਆ ਵਾਂ, ਚੱਪਲ ਨਵੀਂ ਲੈ ਆਵਾਂਗਾ, ਬੂਟ ਉਹੀ ਫੜਾ ਦਾਂਗੇ।
ਇੱਕ ਤੇ ਇਹਨੇ ਖਾ ਲਿਆ ਵਾ ਸਾਨੂੰ। ਤੇਰੀਆਂ ਨਾ ਟੀ-ਸ਼ਰਟਾਂ ਪਈਆਂ ਵਾ, ਉਹ ਮੈਂ ਤਹਿ ਤੂੰ ਲਾ ਕੇ ਨਾ ਪਾ ਦਿੰਨੀ ਆ ਲਿਫਾਫੇ ਦੇ ਵਿੱਚ। ਇਹਨੂੰ ਸਵਾਹ ਪਤਾ ਵਾ ਵੀ ਨਵੀਆਂ ਕਿ ਪੁਰਾਣੀਆਂ ਵਾ, ਇਹਨੂੰ ਦੇ ਆਵੀਂ। ਆ ਮੈਨੂੰ ਬੜੀ ਤੰਗੀ ਹੁੰਦੀ ਓ ਜਦੋਂ ਪੈਲੀ ਦੇ ਵਿੱਚ ਇੰਨੇ ਕੱਪੜੇ ਲਬੇੜ ਕੇ ਆਉਂਦਾ ਵਾ ਨਾ, ਮੈਂ ਕਿੱਦਾਂ ਧੋਵਾਂ? ਨਾ ਤਾਂ ਮਸ਼ੀਨ ਵਿੱਚ ਨਿਖਰਦੇ ਆ, ਨਾ ਹੱਥ ਨਾਲ ਨਿਖਰਦੇ ਆ।
ਮੰਮੀ, ਕੱਪੜੇ ਨਾ ਇਹਨੂੰ ਆਪ ਹੀ ਧੋਣ ਦਿਆ ਕਰੋ, ਉਹ ਤੇ ਠੀਕ ਆ ਆਪਣੇ ਘਰੇ ਹੀ।
ਮੇਰੀ ਗੱਲ ਸੁਣ, ਆਪ ਤੇ ਧੋ ਲੈਂਦਾ, ਜਿੱਦਾਂ ਗੰਦੇ ਹੀ ਪਾਏ ਹੋਣਗੇ, ਦਾਗ ਨਾ ਲੱਥੇ ਹੋਣਗੇ ਨਾ, ਆਂਢ ਗੁਆਂਢ ਨੇ ਵੀ ਗੱਲਾਂ ਕਰਨੀਆਂ ਹੀ ਆ।
ਤੇ ਫਿਰ ਕੀ ਜਿਹੜੀ ਆਪਾਂ ਇੰਨਾ ਕੁ ਤੇ ਆਪਣਾ ਧਿਆਨ ਰੱਖੇ।
ਜੇ ਸਭ ਕੁਝ ਅਸੀਂ ਸਾਂਭਣਾ ਵਾ ਨਾ, ਫਿਰ ਧਿਆਨ ਸਾਨੂੰ ਰੱਖਣਾ ਪੈਣਾ ਵਾ।
ਚਲੋ ਠੀਕ ਆ, ਵੇਖ ਲਓ ਫਿਰ ਕਿੱਦਾਂ ਕਰਨੀ ਤੁਸੀਂ।
ਚੱਲ ਕਰ ਲਾ ਘੜੀ ਆਰਾਮ ਤੇ ਮੁੜ ਕੇ ਮੈਂ ਤੈਨੂੰ ਪਾ ਦਿੰਦੀ ਆ ਸਮਾਨ ਸਮੂਨ।
ਪਵੀ ਆ ਭਾਂਡੇ।
ਕੋਈ ਗੱਲ ਨਹੀਂ ਭਾਜੀ, ਮੈਂ ਆਪੇ ਲੈ ਆਉਣੇ ਸੀ।
ਨਹੀਂ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ, ਰੈਸਟ ਕਰ ਲੈਣੀ ਸੀ ਭਾਜੀ ਘੜੀ ਕੁ।
ਵੀਰ ਨੇ ਜਾਣਾ ਵਾ ਸ਼ਾਮੀ ਮੇਰੇ ਨਾਲ ਬੂਟ ਲੈਣ, ਤੇ ਕਹਿਣ ਡਿਆ ਸੀ ਤੂੰ ਰੈਸਟ ਕਰ ਲੈ ਤੇ ਫਿਰ ਸ਼ਾਮੀ ਚੱਲਾਂਗੇ।
ਵਿਚਾਰੇ ਨੇ ਆਪਣੀ ਕੀ ਹਾਲਤ ਬਣਾਈ ਆ, ਸਾਰਾ ਦਿਨ ਕੰਮ ਕਰਦਾ ਰਹਿੰਦਾ ਵਾ ਤੇ ਮੰਮੀ ਨਾ ਮਾਸਾ ਜਿੰਨੀ ਕਦਰ ਨਹੀਂ ਕਰਦੇ ਇਹਨਾਂ ਦੀ।